ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ S B Patiala. Samana ਨੇੜਲੇ ਪਿੰਡ ਡਰੌਲਾ ਵਿਖੇ ਪਿਛਲੇ ਦਸ ਸਾਲਾਂ ਤੋਂ ਸਰਪੰਚੀ ਦੀ ਜੋ ਇਲੈਕਸ਼ਨ ਹੈ, ਉਹ ਰਿਜ਼ਰਵ ਹੀ ਆ ਰਹੀ ਹੈ। ਇਸ ਵਾਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਜਿਹੜੇ ਦੋ ਪਲਾਨ ਸਰਪੰਚੀ ਦੇ ਰਿਜ਼ਰਵ ਆਏ ਸੀ, ਉਹਨਾਂ ਨੂੰ ਐਤਕੀ ਜਰਨਲ ਕੀਤਾ ਜਾਵੇ। ਇਸ ਜਰਨਲ ਕਰਨ ਪਿੱਛੇ ਸਾਰੇ ਪਿੰਡ ਦਾ ਜੋ ਇਕੱਠ ਸੀ, ਉਹ ਅੱਜ ਕੀਤਾ ਗਿਆ ਸੀ। ਪਿੰਡ ਵਾਲਿਆਂ ਨੇ ਦੱਸਿਆ ਹੈ ਕਿ ਪਿਛਲੀ ਵਾਰ ਵੀ ਸਰਪੰਚੀ ਦੀ ਜੋ ਚੋਣ ਸੀ, ਉਹ ਰਿਜ਼ਰਵ ਸੀ, ਰਿਜ਼ਰਵ ਸਰਪੰਚ ਬਣਿਆ ਸੀ ਅਤੇ ਉਸ ਤੋਂ ਪਿਛਲੀ ਵਾਰ ਵੀ ਸਰਪੰਚ ਰਿਜ਼ਰਵ ਸੀਟ ਸੀ, ਉਦੋਂ ਵੀ ਸਰਪੰਚ ਰਿਜ਼ਰਵ ਬਣਿਆ ਸੀ। ਪਿਛਲੇ ਦੋ ਪਲਾਨ ਜੋ ਸਰਪੰਚ ਰਿਜ਼ਰਵ ਬਣਿਆ ਹੈ, ਉਹਨਾਂ ਨੇ ਦੱਸਿਆ ਕਿ ਐਤਕੀ ਵੀ ਸਾਡੇ ਪਿੰਡ ਜਰਨਲ ਆਉਣੀ ਚਾਹੀਦੀ ਹੈ। ਇਸ ਲਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਾਰ ਸਾਡੇ ਪਿੰਡ ਦੇ ਵਿੱਚ ਜਰਨਲ ਸੀਟ ਜਿਹੜੀ ਉਹ ਆਉਣੀ ਚਾਹੀਦੀ ਹੈ, ਤਾਂ ਜੋ ਹੋਰ ਵੀਰ ਭਾਈਆਂ ਨੂੰ ਵੀ ਮੌਕਾ ਮਿਲ ਸਕੇ। ਡਰੌਲਾ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਡਰੌਲੇ ਤੋਂ ਬੋਲਦੀ ਹਾਂ। ਮੈਂ ਨਰੇਗਾ ਅਹੁਦੇਦਾਰ, ਮੈਨੂੰ ਮੇਟ ਦਾ ਏ ਤੇ ਸਾਡੇ ਪਿੰਡ 'ਚ ਦੋ ਵਾਰ ਰਿਜ਼ਰਵ ਆ ਚੁੱਕੀ ਦਸ ਸਾਲ ਦੀ ਤੇ ਹੁਣ ਜਰਨਲ ਹੋ ਜਾਵੇ। ਸਾਨੂੰ ਕਿਸੇ ਨਾਲ ਕੋਈ ਇਤਰਾਜ਼ ਨਹੀਂ, ਅਸੀਂ ਐਸੀ ਭਾਈਚਾਰਾ ਸਹਿਮਤ ਹਾਂ।
ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਡਰੌਲੇ ਵਿੱਚ ਸਾਰੀ ਨਗਰ, ਸਾਰਾ ਪਿੰਡ ਇਕੱਠਾ ਹੋਇਆ ਆ, ਜੋ ਕਿ ਸਾਡੇ ਪਿੰਡ ਵਿੱਚ ਰਿਜ਼ਰਵ ਦੁਬਾਰਾ ਤੋਂ ਤੀਜੀ ਵਾਰ ਆ ਚੁੱਕੀ। ਅਸੀਂ ਦੋ ਵਾਰੀ ਰਿਜ਼ਰਵੇਸ਼ਨ ਸਾਡੀ ਆ ਗਈ, ਸਰਪੰਚੀ ਕਰ ਚੁੱਕੇ ਆ। ਨਗਰ ਨੇ ਸਹਿਮਤੀ ਨਾਲ ਸਰਪੰਚੀ ਹੋਈ ਆ। ਹੁਣ ਰਿਜ਼ਰਵੇਸ਼ਨ ਆਈ ਆ, ਇਹ ਖਤਮ ਹੋਣੀ ਚਾਹੀਦੀ ਆ, ਜਰਨਲ ਦੀ ਆਉਣੀ ਚਾਹੀਦੀ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਵੀ ਵੀ ਪੂਰੀ ਅਪੀਲ ਆ ਸਾਰੇ ਨਗਰ ਦੀ ਵੀ ਅਸੀਂ ਇਲੈਕਸ਼ਨ ਨਹੀਂ ਹੋਣ ਦੇਣਾ ਸਰਪੰਚੀ ਦਾ, ਵੀ ਜਨਰਲ ਕੈਟਾਗਰੀ ਦਾ ਬੰਦਾ ਬਣਨਾ ਚਾਹੀਦਾ ਸਰਪੰਚ। ਸਾਨੂੰ ਕੋਈ ਇਤਰਾਜ਼ ਨਹੀਂ ਹੈ ਇਹਦੇ ਵਿੱਚ। ਅਸੀਂ ਐਸਸੀ ਕੈਟਾਗਰੀ ਦੇ ਬੰਦੇ ਖੜੇ ਆ। ਅਸੀਂ ਦੋ ਵਾਰੀ ਸਰਪੰਚੀ ਕਰ ਚੁੱਕੇ ਆ। ਸਾਰੇ ਨਗਰ ਦੀ ਸਹਿਮਤੀ ਨਾਲ ਸਰਪੰਚੀ ਹੋਈ ਆ। ਜੋ ਵੀ ਕੰਮ ਹੋਏ ਨੇ, ਨਗਰ ਦੀ ਸਹਿਮਤੀ ਨਾਲ ਹੋਏ ਨੇ। ਅਸੀਂ ਸਾਰੇ ਨਗਰ ਨਾਲ ਖੜੇ ਆ। ਅਸੀਂ ਕਿਸੇ ਵੀ ਪੱਖਪਾਤ ਤੋਂ ਦੂਰ ਹੋ ਕੇ ਵੀ ਇਹਨਾਂ ਦੇ ਨਾਲ ਖੜੇ ਆ। ਕੋਈ ਵੀ ਬੰਦਾ ਸਾਡਾ ਕੋਈ ਇਲੈਕਸ਼ਨ 'ਚ ਖੜਾ ਨਹੀਂ ਹੋਊਗਾ ਸਰਪੰਚੀ 'ਚ। ਜੇ ਕੋਈ ਕਾਗਜ਼ ਭਰੂਗਾ, ਅਸੀਂ ਉਹਦੇ ਨਾਲ ਵਿਰੁੱਧ ਵਿਰੁੱਧ ਕਾਰਵਾਈ ਕਰਾਂਗੇ, ਨਗਰ ਦੇ ਨਾਲ ਖੜਾਂਗੇ ਡਟ ਕੇ। ਜੇ ਕੋਈ ਬੰਦਾ ਕਿਸੇ ਤੇ ਐਲੀਗੇਸ਼ਨ ਲਾਂਦਾ, ਉਹ ਸਾਨੂੰ ਸਬੂਤ ਕਰ ਸਕਦਾ। ਗੁਰੂ ਘਰ, ਗੁਰਦੁਆਰੇ, ਕਿਤੇ ਵੀ ਇਹ ਸਰਕਾਰਾਂ ਦੇ ਕੰਮ ਨੇ ਰੈਜ਼ਰਵੇਸ਼ਨ ਕਰਾਉਣ ਦੇ। ਤੇ ਹੁਣ ਆਪਣਾ ਪਿੰਡ ਦੇ ਨਾਲ ਖੜਿਆ ਸੀ, ਦਿਨ ਰਾਤ ਇਹਨਾਂ ਨਾਲ ਆ। ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ, ਜਿੱਥੇ ਵੀ ਧਰਨਾ ਲਾਉਣਾ, ਜਿੱਥੇ ਜਾਣਾ, ਅਸੀਂ ਸਾਰੇ ਨਗਰ ਨਾਲ ਡਟ ਕੇ ਖੜਾਂਗੇ ਇਹਨਾਂ ਨਾਲ। ਜੋ ਕੋਈ ਪੈਸਾ ਧੇਲਾ ਲੱਗੂਗਾ, ਨਾਲ ਇਹਨਾਂ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।